ਮਾਨਯੋਗ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਅਸੀਂ ਇੱਥੇ ਏਅਰਪੋਰਟ ਥਾਣੇ ਦੇ ਵਿੱਚ ਅਸੀਂ ਇੱਕ FIR ਦਰਜ ਕੀਤੀ ਸੀ 6ਵੇਂ ਮਹੀਨੇ 'ਚ, FIR number 18 under section 341, 379 B ਤੇ 112 BNS act ਦਾ ਅਸੀਂ ਵਾਧਾ ਜੁਰਮ ਕੀਤਾ ਹੈ। ਉਹਦੇ 'ਚ ਅਸੀਂ ਇੱਕ ਆਲਟੋ ਕਾਰ ਸਨੈਚ ਹੋਈ ਸੀ ਤੇ ਅਸੀਂ ਪਹਿਲਾਂ ਦੋ ਬੰਦੇ ਅਸੀਂ ਗ੍ਰਿਫਤਾਰ ਕੀਤੇ ਸੀ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਦੂਸਰਾ ਹਰਪ੍ਰੀਤ ਸਿੰਘ। ਤੇ ਪਰਸੋਂ ਅਸੀਂ ਹੁਣ ਇੱਕ ਬੰਦਾ ਹੋਰ ਗ੍ਰਿਫਤਾਰ ਕੀਤਾ ਹੈ, ਗੁਰਪ੍ਰੀਤ ਅਲਾਇਸ ਗੋਪੀ। ਤੇ ਇਹਨੂੰ ਫੜ ਕੇ ਸਾਨੂੰ ਪਤਾ ਚੱਲੇ ਇਹਦੇ ਤੇ ਸੱਤ ਹੋਰ ਪਰਚੇ ਹੈਗੇ ਹੈ। ਇੱਕ ਪਰਚਾ ਫਿਰੋਜ਼ਪੁਰ ਦਾ ਹੈ, ਦੋ ਪਰਚੇ ਚੋਹਲਾ ਸਾਹਿਬ ਦੇ ਹੈ ਜੀ, ਇੱਕ ਪਰਚਾ ਅੰਮ੍ਰਿਤਸਰ ਰੂਰਲ ਦਾ ਹੈਗਾ ਤੇ ਇੱਕ ਸੈਂਟਰਲ ਦਾ ਹੈ, ਅੰਮ੍ਰਿਤਸਰ ਕਮਿਸ਼ਨਰੇਟ ਦਾ, ਇੱਕ ਸਦਰ ਦਾ ਹੈ ਜੀ। ਤੇ ਵੱਖ-ਵੱਖ ਧਾਰਾਵਾਂ ਹੇਠ ਇਹਦੇ ਤੇ ਪਰਚੇ ਹੈਗੇ ਹੈ। ਤੇ ਅਸੀਂ ਇਹਦੇ ਕੋਲੋਂ ਹੋਰ ਪੁੱਛਗਿੱਛ ਕਰ ਰਹੇ ਹਾਂ ਤੇ ਸਾਨੂੰ ਜਿਵੇਂ ਵੀ ਕੁਝ ਪਤਾ ਚੱਲਦਾ, ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ। ਤੇ ਆਲਟੋ ਕਾਰ ਵੀ ਅਸੀਂ ਰਿਕਵਰ ਕਰ ਲਈ ਹੋਈ ਹੈ ਤੇ ਬਾਕੀ ਅਸੀਂ ਇਹਦੇ ਕੋਲੋਂ ਪੁੱਛਗਿੱਛ ਕਰਕੇ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।